ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਤਵਾਦ ਵੱਖਵਾਦ ਮੁਰਦਾਬਾਦ, ਮੁਰਦਾਬਾਦ। ਅੱਤਵਾਦ ਵੱਖਵਾਦ ਮੁਰਦਾਬਾਦ, ਮੁਰਦਾਬਾਦ।
ਕੱਢਿਆ ਗਿਆ ਜਿਹੜੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀਗਾ, ਕਿਵੇਂ ਦੇਖਦੇ ਹੋ ਇਹਨੂੰ?
ਦੇਖੋ, ਜੋ ਪਿਛਲੇ ਦੋ ਦਿਨ ਪਹਿਲਾਂ ਇੱਕ ਪਹਿਲਗਾਮ 'ਚ, ਜੰਮੂ ਕਸ਼ਮੀਰ 'ਚ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ, ਜਿਸ ਸਾਡੇ ਦੇਸ਼ ਦੇ ਛੱਬੀ ਨਾਗਰਿਕ ਸ਼ਹੀਦ ਹੋਏ ਨੇ ਇੱਕ ਆਤੰਕੀ ਅਟੈਕ 'ਚ। ਬਹੁਤ ਹੀ ਦੁੱਖ ਭਰੀ ਘਟਨਾ ਹੈ। ਪੂਰੇ ਹਿੰਦੁਸਤਾਨ 'ਚ, ਪੂਰੇ ਭਾਰਤ 'ਚ ਇਸ ਦੀ ਬਹੁਤ ਨਿੰਦਿਆ ਹੋ ਰਹੀ ਹੈ ਤੇ ਪੂਰੇ ਭਾਰਤੀਆਂ 'ਚ ਇਹਦੇ ਦ- ਅ, ਦੇ ਦਿਲਾਂ 'ਚ ਬਹੁਤ ਹੀ ਸੋਗ ਹੈ। ਬਹੁਤ ਮਾੜੀ ਘਟਨਾ, ਅਸਹਿਣਯੋਗ ਘਟਨਾ।
ਅੱਜ ਦਿੜਬਾ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸੀ ਜਿਹੜੇ ਇਕੱਠੇ ਹੋਏ ਸੀ, ਇਹਨੂੰ ਕਿਵੇਂ ਦੇਖਦੇ ਹੋ ਕਿ ਇਹ ਇੱਕ ਮਾਮਲੇ 'ਚ ਤੁਸੀਂ ਸਾਰੇ ਇਕੱਠੇ ਹੋ ਸਕਦੇ ਹੋ?
ਕਾਂਗਰਸ ਪਾਰਟੀ ਵੱਲੋਂ ਤੇ ਪੰਜਾਬ 'ਚ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਵੀ ਦਿਸ਼ਾ ਨਿਰਦੇਸ਼ ਤੇ ਕਿ ਹ- ਪੰਜਾਬ ਦੇ ਹਰ ਵਿਧਾਨ ਸਭਾ 'ਚ ਇਹ ਕ- ਕੈਂਡਲ ਮਾਰਚ ਕੱਢੇ ਜਾਣ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨੀ। ਪਰ ਅੱਜ ਇੱਥੇ ਇੱਕ ਮਿਸਾਲ ਹੈ ਕਿ ਅਸੀਂ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਸੱਤਾ ਜੀ ਤੇ ਸਾਰੇ ਸਾਡੇ ਸਾਥੀ, ਬਾਕੀ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਆਏ ਨੇ, ਵਰਕਰ ਆਏ ਨੇ, ਉਹਨਾਂ ਵੱਲੋਂ ਸ਼ਰਧਾਂਜਲੀ ਭੇਟ ਹੈ।
ਤੁਸੀਂ ਫੇਲੀਅਰ ਕਿੱਥੇ ਦੇਖਦੇ ਹੋ? ਐਡਾ ਵੱਡਾ ਅੱਤਵਾਦੀ ਹਮਲਾ ਹੋਇਆ, ਬਹੁਤ ਹਾਈ ਸਿਕਿਉਰਿਟੀ ਜ਼ੋਨ ਸੀਗਾ, ਪਰ ਫਿਰ ਵੀ ਅੱਤਵਾਦੀ ਹਮਲਾ ਹੋਇਆ ਹੈ।
ਦੇਖੋ, ਸਮੇਂ-ਸਮੇਂ ਤੇ ਸਰਕਾਰ ਦੀ, ਪਿਛਲੇ ਜੋ ਚੌਦਾਂ ਪੰਦਰਾਂ ਸਾਲਾਂ ਤੋਂ ਕੇਂਦਰ 'ਚ ਭਾਜਪਾ ਦੀ ਸਰਕਾਰ ਹੈ, ਚਾਹੇ ਉਹ ਪੁਲਵਾਮਾ ਹੈ ਜਾਂ ਹੋਰ ਵੀ ਵੱਖ-ਵੱਖ ਦੇਸ਼ ਦੇ ਹਿੱਸਿਆਂ 'ਚ ਜੋ ਟੈਰਰਿਸਟ ਅਟੈਕ ਹੋਏ ਨੇ, ਸਰਕਾਰ ਦਾ ਬਹੁਤ ਵੱਡਾ ਫੇਲੀਅਰ ਹੈ। ਜੋ ਸੁਣਦੇ ਹਾਂ ਉੱਥੋਂ ਦੇ ਸੈਲਾਨੀਆਂ ਤੋਂ, ਜਿਹੜੇ ਪਰਮਾਤਮਾ ਦੀ ਕਿਰਪਾ ਨਾਲ ਬਚੇ ਨੇ, ਉਹਨਾਂ ਦੇ ਸੁਣਨ ਮੁਤਾਬਕ ਸਾਨੂੰ ਪਤਾ ਲੱਗਦਾ ਕਿ ਇੱਕ ਘੰਟਾ ਪੂਰਾ ਇਹ ਸਾਰੀ ਗੋਲਾਬਾਰੀ ਹੋਈ ਹੈ। ਕੇਂਦਰ ਦੀ ਭਾਜਪਾ ਸਰਕਾਰ ਜ਼ਿੰਮੇਵਾਰ ਹੈ, ਚਾਹੇ ਮੈਂ ਪਹਿਲਾਂ ਵੀ ਕਹਿ ਚੁੱਕਾ ਹਾਂ, ਚਾਹੇ ਉਹ ਪੁਲਵਾਮਾ ਹੋਵੇ ਵਿਖੇ ਹੋਵੇ, ਚਾਹੇ ਆਹ ਹੋਵੇ ਜਾਂ ਇਸ ਤੋਂ ਵੱਖ-ਵੱਖ ਜੋ ਅਟੈਕਸ ਹੋਏ ਨੇ। ਦੇਖੋ, ਕ- ਕੇਂਦਰ ਦੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਰਾ, ਆਈ ਬੀ, ਹੋਰ ਖੁਫੀਆ ਏਜੰਸੀਆਂ ਕੇਂਦਰ ਸਰਕਾਰ ਦੇ ਅਧੀਨ ਕੰਮ ਕਰਦੀਆਂ ਨੇ, ਕਿ ਉਹਨਾਂ ਨੂੰ ਪਤਾ ਨਹੀਂ ਸੀ ਕਿ ਪਹਿਲਗਾਮ 'ਚ ਜੋ ਇੱਕ ਸੈਲਾਨੀ ਟੂਰਿਸਟ ਪਲੇਸ ਹੈ, ਉੱਥੇ ਇਹੋ ਜਿਹੀ ਘਟਨਾ ਵਾਪਰਨ ਜਾ ਰਹੀ ਹੈ? ਇਹ ਇਹ ਉਹਨਾਂ ਦਾ ਸਭ ਤੋਂ ਵੱਡਾ ਫੇਲੀਅਰ ਹੈ ਤੇ ਛੱਬੀ ਜੋ ਲੋਕ ਸਾਡੇ ਦੇਸ਼ ਦੇ ਸ਼ਹੀਦ ਹੋਏ ਨੇ, ਇਹ ਪੂਰੀ ਜ਼ਿੰਮੇਵਾਰੀ ਉਹਨਾਂ ਦੀ ਹੈ। ਜੇਕਰ ਕਿਸੇ ਹੋਰ ਪਾਰਟੀ ਸਰਕਾਰ ਹੁੰਦੀ ਤਾਂ ਇਹਨਾਂ ਨੇ ਅਸਤੀਫਿਆਂ ਦੀ ਮੰਗ ਕਰ ਲੈਣੀ ਸੀ। ਪਰ ਤੁਸੀਂ ਕੀ ਦੇਖ ਰਹੇ ਹੋ? ਆਉਣ ਵਾਲੇ ਕੱਲ੍ਹ ਨੂੰ ਮੋਦੀ ਜੀ ਬਿਹਾਰ 'ਚ ਜਾ ਰਹੇ ਨੇ ਤੇ ਰੈਲੀ ਕਰਕੇ ਆ ਰਹੇ ਨੇ। ਇਹਨਾਂ ਲਈ ਇਹੋ ਜਿਹੇ ਅਟੈਕ ਸਿਰਫ ਚੁਣਾਵੀ ਸਟੰਟ ਹੁੰਦੇ ਆ।
ਉਹਨੂੰ ਕਿਵੇਂ ਦੇਖਦੇ ਹੋ? ਚੁਣਾਵੀ ਸਟੰਟ ਦੇ ਵਿੱਚ ਇਹਨਾਂ ਨੇ ਇੱਕ ਪੱਤਾ ਖੇਡਿਆ ਕਿ ਹਿੰਦੂ ਤੇ ਮੁਸਲਮਾਨ ਏਕਤਾ ਨੂੰ ਹੈ ਜਿਹੜਾ ਤੋੜਿਆ ਜਾਵੇ, ਪਰ ਫਿਰ ਵੀ ਲੱਗਦਾ ਵੀ ਲੋਕ ਜਾਗਰੂਕ ਨੇ, ਆਵਾਮ ਜਾਗਰੂਕ ਹੈ।
ਡੈਫੀਨੇਟਲੀ ਭਾਜਪਾ ਦੀ ਕੇਂਦਰ ਦੀ ਸਰਕਾਰ ਜਦੋਂ ਦੀ ਸੱਤਾ 'ਚ ਆਈ ਨੇ, ਹਮੇਸ਼ਾ ਵਰਕ ਵੱਖ-ਵੱਖ ਵਰਗਾਂ 'ਚ ਵੰਡ ਪਾਉਣ ਦੀ ਕੋਸ਼ਿਸ਼ ਕੀਤੀ ਤੇ ਜਾਤ ਪਾਤ ਦਾ ਪੱਤਾ ਖੇਲਿਆ। ਇਹ ਪਿਛਲੇ ਕੱਲ੍ਹ ਤੋਂ ਇਹਨਾਂ ਦਾ ਇੱਕ ਮੀਡੀਆ, ਗੋਦੀ ਮੀਡੀਆ ਜੋ ਨੈਰੇਟਿਵ ਚਲਾਇਆ ਹੋਇਆ, ਉਹ ਕਹਿ ਰਹੇ ਨੇ ਦੇਸ਼ ਦੇ ਹਿੰਦੂਆਂ ਤੇ ਅਟੈਕ। ਨੋ, ਇਹ ਦੇਸ਼ ਦੇ ਹਿੰਦੂਆਂ ਤੇ ਨਹੀਂ, ਮੁਸਲਮਾਨਾਂ ਤੇ ਨਹੀਂ, ਸਿੱਖਾਂ ਤੇ ਨਹੀਂ, ਈਸਾਈਆਂ ਤੇ ਨਹੀਂ, ਇਹ ਭਾਰਤੀਆਂ ਤੇ ਅਟੈਕ ਹੋਇਆ। ਕਿਸੇ ਇੱਕ ਇੱਕ ਧਰਮ ਤੇ ਨਹੀਂ, ਕਿਸੇ ਇੱਕ ਜਾਤ ਤੇ ਨਹੀਂ, ਪੂਰੇ ਹਿੰਦੁਸਤਾਨ ਤੇ ਅਟੈਕ ਹੋਇਆ।
ਇੱਕ ਮੁਸਲਮਾਨ ਦੀ ਉੱਥੇ ਹੱਤਿਆ ਹੋਈ ਹੈ, ਉਹ ਸੈਲਾਨੀਆਂ ਨੂੰ ਛੁਡਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ ਸੀ, ਉਹਨੂੰ ਕਿਵੇਂ ਦੇਖਦੇ?
ਦੇਖੋ, ਸਾਡਾ ਦੇਸ਼ ਬਹੁਤ ਦਿਆਲੂ ਕਿਸਮ ਦੇ ਲੋਕ ਨੇ, ਬਹੁਤ ਸ਼ਹੀਦ ਇੱਥੇ ਉਹ ਪਾਈਆਂ ਗਈਆਂ ਨੇ ਤੇ ਦੇਸ਼ 'ਚ ਅਲੱਗ-ਅਲੱਗ ਸੂਬੇ ਦੇ ਕਿਸੇ ਵੀ ਕੋਨੇ 'ਚ ਬਹੁਤ ਇਹੋ ਜਿਹੇ ਨੌਜਵਾਨ ਨੇ ਜੋ ਫਿਰਕਾ ਪ੍ਰਸਤੀ ਦੀ ਉਹ 'ਚ ਨਹੀਂ ਆਉਂਦੇ, ਇਹਨਾਂ ਦੀ ਗੇਮ 'ਚ ਨਹੀਂ ਆਉਂਦੇ। ਉਹ ਹਮੇਸ਼ਾ ਆਪਦੇ ਵਤਨ ਨੂੰ, ਆਪਦੇ ਦੇਸ਼ ਨੂੰ ਅੱਗੇ ਰੱਖ ਕੇ, ਆਪਦੇ ਫਰਜ਼ ਨੂੰ ਅੱਗੇ ਰੱਖ ਕੇ ਚੱਲਦੇ ਨੇ ਤੇ ਜਾਨ ਦੀ ਪਰਵਾਹ ਨਾ ਕਰਦੇ, ਆਪਣੀ ਜਾਨ ਵੀ ਬਲੀ ਉਹ ਲਾ ਦਿੰਦੇ ਨੇ।
ਕਾਂਗਰਸ ਪਾਰਟੀ ਵੱਲੋਂ ਕੀ ਹੈ ਜਿਹੜਾ ਅਗਲੇ ਐਕਸ਼ਨ ਹੋਣਗੇ?
ਕਾਂਗਰਸ ਪਾਰਟੀ ਵੱਲੋਂ ਲਾ ਲਓ, ਸਾਡੀਆਂ ਪਾਰਟੀਆਂ ਵੱਲੋਂ ਲਾ ਲਓ, ਦੇਖੋ ਜੀ ਇਹ ਟ੍ਰਿਬਿਊਟ ਹੈ, ਇੱਥੇ ਕੋਈ ਰਾਜਨੀਤੀ ਨਹੀਂ ਹੈ। ਬਾਕੀ ਸਾਰਿਆਂ ਦੇ ਦਿਲ ਦੁਖੇ ਨੇ ਜਦੋਂ ਕਿਸੇ ਦਾ ਉਹ ਭਾਈ ਗਿਆ, ਕਿਸੇ ਦਾ ਪੁੱਤ ਗਿਆ, ਕਿਸੇ ਦਾ ਪਿਤਾ ਗਿਆ, ਜੋ ਵੱਖ-ਵੱਖ। ਇੱਕ ਤਾਂ ਆਪਾਂ ਨੂੰ ਪਤਾ ਲੱਗਿਆ ਕਿ ਉਹਦੀ ਛੇ ਦਿਨ ਪਹਿਲਾਂ ਹੀ ਜੋ ਨੇਵੀ ਦਾ ਇੱਕ ਮੁਲਾਜ਼ਮ ਸੀ ਮੁੰਡਾ, ਉਹਦਾ ਛੇ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ, ਆਪਦਾ ਖੁਸ਼ੀਆਂ ਮਨਾਉਣ ਆਇਆ ਸੀ। ਸ਼ਾਇਦ ਉਹਨੂੰ ਨਹੀਂ ਪਤਾ ਸੀ ਕਿ ਸਰਕਾਰ ਦੇ ਫੇਲੀਅਰ ਕਾਰਨ ਸਾਨੂੰ ਉਹਨੂੰ ਜ਼ਿੰਦਗੀ ਤੋਂ ਹੱਥ ਧੋਣੇ ਪੈਣਗੇ।
ਨੂੰ ਅੱਜ ਤੁਸੀਂ ਸ਼ਰਧਾਂਜਲੀ ਭੇਟ ਕੀਤੀ ਹੈ, ਕੈਂਡਲ ਮਾਰਚ ਕੱਢਿਆ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਦੇਖੋ ਜਿਹੜੀ ਪਹਿਲਗਾਮ ਦੇ ਵਿੱਚ ਇਹ ਘਟਨਾ ਵਾਪਰੀ ਹੈ, ਉਹ ਸਾਰੇ ਭਾਰਤ ਵਾਸੀਆਂ ਦੇ ਲਈ ਬਹੁਤ ਦੁਖਦਾਇਕ ਹੈ, ਮਨ ਨੂੰ ਵਲੂੰਧਰਨ ਵਾਲੀ ਘਟਨਾ ਹੈ। ਇਹੋ ਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਹ ਕਦੇ ਵੀ ਬਰਦਾਸ਼ਤ ਨਹੀਂ ਕੀਤੀਆਂ। ਸਾਡੀ ਪਾਰਟੀ ਵੱਲੋਂ ਵੀ ਅੱਜ, ਕਿਉਂਕਿ ਅਸੀਂ ਕੋਈ ਰਾਜਨੀਤੀ ਕਰਨ ਨਹੀਂ ਆਏ, ਸਾਨੂੰ ਪਤਾ ਹੀ ਹੈ, ਸਾਰੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਇੱਥੇ ਖੜ੍ਹੇ ਆ, ਵੱਖ-ਵੱਖ ਸਾਰੇ ਵਲੰਟੀਅਰ ਖੜ੍ਹੇ ਆ, ਪੂਰਾ ਭਾਈਚਾਰਕ ਜਿਹੜੀ ਸਾਂਝ ਹੈ ਉਸ ਨੂੰ ਕਾਇਮ ਰੱਖਦੇ ਹੋਏ ਅਸੀਂ ਜਿਹੜਾ ਕੇਂਦਰੀ ਗ੍ਰਹਿ ਮੰਤਰਾਲਾ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੀਆਂ ਕੁਤਾਹੀਆਂ ਕਰਨ ਵਾਲੇ, ਇਹੋ ਜਿਹੇ ਭੈੜੇ ਅਨਸਰ ਜਿਹੜੇ ਸਾਡੇ ਦੇਸ਼ ਦੀ ਸ਼ਾਂਤੀ ਦੇ ਲਈ, ਸਾਡੇ ਦੇਸ਼ ਦੀ ਭਾਈਚਾਰਕ ਸਾਂਝ ਦੇ ਲਈ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇ, ਤਾਂ ਕਿ ਜਿਹੜਾ ਇਸ ਤਰ੍ਹਾਂ ਦੀਆਂ ਦੁਬਾਰੇ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਮਾੜਾ ਅਨਸਰ ਆ ਉਹ ਅੰਜਾਮ ਨਾ ਦੇ ਸਕੇ।
ਅੱਜ ਤੁਸੀਂ ਵੱਖ-ਵੱਖ ਪਾਰਟੀ ਦੇ ਸਾਰੇ ਨੁਮਾਇੰਦੇ ਇਕੱਠੇ ਹੋਏ ਹੋ, ਤਾਂ ਕਿਵੇਂ ਦਾ ਮਹਿਸੂਸ ਹੈ ਕਿ ਅੱਜ ਤੁਸੀਂ ਇੱਕ ਮੰਚ ਤੇ ਸਾਰੇ ਜਣੇ ਇਕੱਠੇ ਹੋ ਰਹੇ ਹੋ ਇਸ ਮੌਕੇ ਤੇ?
ਦੇਖੋ, ਜਦੋਂ ਵੀ ਕਿਤੇ ਭਾਰਤ ਤੇ ਕੋਈ ਮੁਸੀਬਤ ਪੈਂਦੀ ਹੈ, ਚਾਹੇ ਦੇਸ਼ ਦੀ ਮੁਸੀਬਤ ਸਾਰਿਆਂ ਦੀ ਮੁਸੀਬਤ ਹੁੰਦੀ ਹੈ, ਮੇਰੇ ਖਿਆਲ ਦੇ ਵਿੱਚ ਉਦੋਂ ਕੋਈ ਰਾਜਨੀਤਿਕ ਪਾਰਟੀ ਨਹੀਂ, ਰਾਜਨੀਤਿਕ ਪਾਰਟੀਆਂ ਸਾਡੇ ਸਾਰੇ ਅਸੀਂ ਇੱਕੋ ਪਿੰਡਾਂ ਦੇ, ਇੱਕੋ ਸ਼ਹਿਰਾਂ ਦੇ, ਇੱਕੋ ਵਾਸੀ ਹੁੰਨੇ ਆ। ਹਾਂ ਠੀਕ ਹੈ ਵੀ ਵਿਚਾਰਕ ਮਤਭੇਦ ਹੁੰਦੀ ਹੈ, ਪਰ ਜਦੋਂ ਕੋਈ ਇਹੋ ਜਿਹਾ ਸੰਵੇਦਨਸ਼ੀਲ ਮਾਮਲਾ ਭਾਰਤ ਦੇ ਉੱਪਰ ਸਾਹਮਣੇ ਪੈਂਦਾ, ਸਾਡੇ ਦੇਸ਼ ਦੇ ਉੱਪਰ ਇਸ ਤਰ੍ਹਾਂ ਦੀ ਮੁਸੀਬਤ ਆਉਂਦੀ ਹੈ, ਉਦੋਂ ਕੋਈ ਪਾਰਟੀ ਨਹੀਂ, ਉਦੋਂ ਅਸੀਂ ਇੱਕ ਮੁੱਠ ਹੋ ਕੇ ਇਹੋ ਜਿਹੀਆਂ ਸਮੱਸਿਆਵਾਂ ਦਾ ਸਾਹਮਣਾ ਕਰਨ ਦੇ ਲਈ ਤਿਆਰ ਹਾਂ, ਕੇਂਦਰ ਦੇ ਵੀ ਨਾਲ ਹਾਂ ਅਸੀਂ, ਤਾਂ ਕਿ ਇਹੋ ਜਿਹੀਆਂ ਜਿਹੜੀਆਂ ਸਖਤ ਜਿਹੜੀਆਂ ਉਹਨਾਂ ਨੂੰ ਸਜ਼ਾਵਾਂ ਨੇ ਉਹ ਦਿੱਤੀਆਂ ਜਾਣ, ਤਾਂ ਕਿ ਇਹੋ ਜਿਹੀਆਂ ਦੁਬਾਰਾ ਘਟਨਾਵਾਂ ਨੇ ਜਿਹੜੀਆਂ ਨਾ ਹੋਣ।
ਦੇਸ਼ ਦੀ ਸਰਕਾਰ ਬੀਜੇਪੀ, ਇਹਦੇ ਪੱਤੇ ਨੂੰ ਕਿਵੇਂ ਦੇਖਦੇ ਹੋ, ਇਹਦੇ ਫੇਲੀਅਰ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਫੇਲ ਹੋਇਆ ਹੈ, ਜਿਹੜੀ ਇਹਨਾਂ ਦੀ ਸਿਕਿਉਰਿਟੀ ਸੀ ਉਹ ਫੇਲ ਹੋਈ ਹੈ, ਦੇਖਦੇ ਹੋ?
ਦੇਖੋ, ਸਮਾਜਿਕ ਨਜ਼ਰੀਏ ਤੋਂ ਅਸੀਂ ਦੇਖੀਏ, ਅੱਤਵਾਦ ਦਾ ਕੋਈ ਵੀ ਜਿਹੜਾ ਜਾਤ ਹੈ ਜਾਂ ਧਰਮ ਹੈ ਜਾਂ ਕੋਈ ਪਾਰਟੀ ਨਹੀਂ ਹੁੰਦੀ, ਪਰ ਇੱਥੇ ਮੈਂ ਮੰਨਦੀ ਹਾਂ ਕਿ ਭਾਜਪਾ ਸਰਕਾਰ ਦੀ ਬਾਕੀ ਫੇਲੀਅਰ ਹੈ, ਕਿਉਂਕਿ ਉਹ ਇੱਕ ਕੇਂਦਰ ਦੇ ਵਿੱਚ ਸਰਕਾਰ ਹੈ, ਪਿਛਲੇ ਪੰਦਰਾਂ ਸਾਲਾਂ ਤੋਂ ਸਾਡੇ ਭਾਰਤ ਦੇ ਉੱਪਰ ਰਾਜ ਕਰ ਰਹੀ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਸੁਰੱਖਿਆ ਦੇ ਵਿੱਚ ਕੁਤਾਹੀ ਆ ਉਹ ਵਰਤੀ ਗਈ ਆ, ਜਿਹਦੇ ਨਾਲ ਸਾਡੇ ਜਿਹੜੇ ਅੱਜ ਪਰਿਵਾਰ ਨੇ, ਸਤਾਈ ਪਰਿਵਾਰ, ਛੱਬੀ ਸਤਾਈ ਪਰਿਵਾਰ ਨੇ ਜਿਹੜੇ ਅੱਜ ਦੁਖਾਂਤ ਦੇ ਵਿੱਚ ਵਿਸਰ ਰਹੇ ਨੇ, ਜਿੱਥੇ ਅਸੀਂ ਉਹਨਾਂ ਦੇ ਨਾਲ ਸਾਡਾ ਸਾਰਾ ਜਿੰਨਾ ਵੀ ਦਿੜਵਾ ਹਲਕਾ, ਚਾਹੇ ਉਹ ਕਿਸੇ ਵੀ ਪਾਰਟੀ ਨੂੰ ਜਿਹੜਾ ਜੁਆਇਨ ਕਰਦਾ, ਅਸੀਂ ਉਹਨਾਂ ਦੇ ਨਾਲ ਸੰਵੇਦਨਾ ਪ੍ਰਗਟ ਕਰਦੇ ਹੋਏ ਅਸੀਂ ਇਹ ਭਾਜਪਾ ਸਰਕਾਰ ਦੀ ਫੇਲੀਅਰ ਮੰਨਦੇ ਹਾਂ ਕਿ ਉਹਨਾਂ ਨੇ ਇਸ ਤਰ੍ਹਾਂ ਦੀ ਕੁਤਾਹੀ ਹੈ ਜਿਹੜੀ ਉਹ ਕਿਉਂ ਵਰਤੀ, ਕਿਉਂਕਿ ਬੇਸ਼ੱਕ ਉੱਥੇ ਇੱਕ ਤਰ੍ਹਾਂ ਦਾ ਤੁਸੀਂ ਦੱਸ ਦਿਓ ਵੀ ਕੈਂਪ ਵੀ ਹੈ ਹਨਾ, ਤਾਂ ਇਹੋ ਜਿਹੀ ਕੁਤਾਹੀਆਂ ਵਰਤਣੀਆਂ ਉਹ ਦੇਸ਼ ਦੀ ਸੁਰੱਖਿਆ ਦੇ ਲਈ ਖਤਰਨਾਕ ਸਿੱਧ ਹੁੰਦੀਆਂ ਨੇ, ਤੇ ਜਿਨ੍ਹਾਂ ਦੇ ਵਿੱਚ ਸਾਡੇ ਹੀ ਨੌਜਵਾਨ, ਕਿਸੇ ਦਾ ਭਰਾ, ਕਿਸੇ ਦਾ ਪੁੱਤ, ਕਿਸੇ ਦਾ ਜਿਹੜਾ ਪਰਿਵਾਰ ਹੈ ਪੂਰੇ ਦਾ ਪੂਰਾ ਵਿਗੜ ਜਾਂਦਾ।
ਮੀਡੀਆ ਦੇ ਇੱਕ ਵੱਡੇ ਹਿੱਸੇ ਵੱਲੋਂ ਇਹ ਆਪਣੇ ਦੇਖਦੇ ਹੋਏ ਸੋਸ਼ਲ ਮੀਡੀਆ ਤੇ ਵੀ ਆ ਰਿਹਾ ਕਿ ਉੱਥੇ ਇੱਕ ਮੁਸਲਮਾਨ ਬੱਚੇ ਨੇ ਆਪਣੀ ਜਾਨ ਦਿੱਤੀ ਹੈ ਸੈਲਾਨੀਆਂ ਨੂੰ ਬਚਾਉਂਦੇ ਹੋਏ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਉਹੀ ਮੈਂ ਤਾਂਹੀਓ ਕਹਿ ਰਹੀ ਹਾਂ ਵੀ ਜਿਹੜੇ ਅੱਤਵਾਦੀ ਹੁੰਦੇ ਨੇ ਇਹਨਾਂ ਦਾ ਕੋਈ ਧਰਮ ਜਾਂ ਜਾਤ ਨਹੀਂ ਹੁੰਦਾ। ਜੇ ਆਪਾਂ ਪਹਿਲਾਂ ਅਸੀਂ ਖਬਰ ਦੇਖ ਰਹੇ ਸੀ ਸੋਸ਼ਲ ਮੀਡੀਆ ਤੇ, ਸੋਸ਼ਲ ਮੀਡੀਆ ਸਾਡਾ ਥੰਮ ਆ ਜਿਹੜਾ ਸਾਡੇ ਸਾਹਮਣੇ ਸਾਰੀਆਂ ਇਹੋ ਜਿਹੀਆਂ ਹਰਕਤਾਂ ਨੂੰ ਸਾਡੇ ਸਾਹਮਣੇ ਲੈ ਕੇ ਆਉਂਦਾ, ਤਾਂ ਉੱਥੇ ਅਸੀਂ ਦੇਖ ਰਹੇ ਸੀਗੇ ਵੀ ਉਹਨਾਂ ਨੂੰ ਇਹ ਕਿਹਾ ਜਾਂਦਾ ਸੀ ਵੀ ਜਿਹੜਾ ਮੁਸਲਮਾਨ ਹੈ ਛੱਡਿਆ ਜਾਂਦਾ, ਪਰ ਉੱਥੇ ਵੀ ਦੇਖੋ ਕਿਤੇ ਨਾ ਕਿਤੇ ਕੁਤਾਹੀ ਵਰਤੀ ਗਈ ਹੈ ਵੀ ਮੁਸਲਮਾਨ ਵੀ ਉਹਨਾਂ ਨੇ ਨਹੀਂ ਛੱਡਿਆ। ਤਾਂ ਇਹਨਾਂ ਲੋਕਾਂ ਦਾ ਕੋਈ ਜਾਤ, ਇਹਨਾਂ ਦਾ ਧਰਮ ਨਹੀਂ ਹੁੰਦਾ, ਇਹ ਇਨਸਾਨੀਅਤ ਦੇ ਨਾਮ ਉੱਤੇ ਦਾਗ ਨੇ।
ਭਾਰਤ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ?
ਭਾਰਤ ਦੀ ਰਾਜਨੀਤੀ ਦੇ ਵਿੱਚ ਇੱਕ ਬਹੁਤ ਵੱਡਾ ਇਹ ਜਿਹੜਾ ਦੁਖਾਂਤ ਹੈ ਸਾਡੇ ਸਾਹਮਣੇ ਆਇਆ। ਮੈਂ ਚਾਹੁੰਦੀ ਹਾਂ ਵੀ ਇਹੋ ਜਿਹੀਆਂ ਜਿਹੜੀ ਭਾਜਪਾ ਸਰਕਾਰ ਹੈ ਜਿਹੜੀ ਰਾਜ ਕਰ ਰਹੀ ਹੈ, ਇਸ ਤਰ੍ਹਾਂ ਦੀਆਂ ਘਟੀਆ ਜਿਹੜੀਆਂ ਚਾਲਬਾਜ਼ਾਂ ਨੇ ਉਹਨਾਂ ਤੋਂ ਸੁਚੇਤ ਰਹੇ, ਉਹਨਾਂ ਦੇ ਉੱਪਰ ਜਿਹੜੀ ਇਸ ਤਰ੍ਹਾਂ ਦੀਆਂ ਖਤਰਨਾਕ ਸਾਡੇ ਭਾਰਤ ਦੇ ਉੱਪਰ ਫੇਰ ਦੁਬਾਰਾ ਨਾ ਮੁੱਲੇ।
ਭਾਜਪਾ ਜਦੋਂ ਵਿਰੋਧੀ ਧਿਰ ਦੇ ਵਿੱਚ ਹੁੰਦੀ ਸੀ ਜਾਂ ਸੱਤਾ 'ਚ ਨਹੀਂ ਹੁੰਦੀ ਸੀ, ਉਦੋਂ ਇਹ ਅ, ਅਸਤੀਫਿਆਂ ਦੀ ਮੰਗ ਕਰਦੀ ਹੁੰਦੀ ਸੀ।
ਬਿਲਕੁਲ, ਦੇਖੋ, ਜਦੋਂ ਭਾਜਪਾ, ਬੇਸ਼ੱਕ ਅਸੀਂ ਇੱਥੇ ਅੱਜ ਰਾਜਨੀਤੀ ਨਹੀਂ ਕਰਨ ਆਏ, ਪਰ ਇਹਨਾਂ ਦਾ ਪਹਿਲੇ ਦਿਨ ਹੀ ਇਹ ਰਿਹਾ ਕਿ ਇਹਨਾਂ ਨੇ ਕੱਟੜਵਾਦ ਤੇ ਵੱਖਵਾਦ ਤੇ ਫਿਰਕਾ ਪ੍ਰਸਤੀ ਨੂੰ ਹਮੇਸ਼ਾ ਹੀ ਤਰਜੀਹ ਦਿੱਤੀ ਹੈ, ਪਰ ਅਸੀਂ ਗੁਰੂ ਸਾਹਿਬਾਨ ਦੇ ਉਸ ਆਪਣੇ ਪੁਰਾਤਨ ਇਤਿਹਾਸ ਨੂੰ ਜਿਉਂਦਾ ਰੱਖ ਰਹੇ ਹਾਂ, ਜਿੱਥੇ ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਇੱਕ ਨੂਰ ਸੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸਾਡੇ ਦੇਸ਼ ਦੇ ਵਿੱਚੋਂ ਹਿੰਦੂ, ਸਿੱਖ, ਮੁਸਲਿਮ, ਈਸਾਈ ਇਹਨਾਂ ਨੂੰ ਕਦੇ ਵੀ ਖਤਰਾ ਨਹੀਂ ਹੈਗਾ, ਤੇ ਨਾ ਹੀ ਇਸ ਭਾਈਚਾਰਕ ਸਾਂਝ ਨੂੰ ਕਿ ਵੀ ਇਸ ਤਰ੍ਹਾਂ ਦੀ ਜਿਹੜੀ ਵੀ ਵੱਖਵਾਦੀ ਪਾਰਟੀ ਹੈ ਜੋ ਤੋੜਨ ਦੀ ਕੋਸ਼ਿਸ਼ ਕਰੂਗੀ, ਉਹ ਕਦੇ ਵੀ ਇਸ ਵਿੱਚ ਕਾਮਯਾਬ ਹੈ ਜਿਹੜੀ ਉਹ ਅਸੀਂ ਭਾਰਤ ਵਾਸੀ ਨਹੀਂ ਹੋਣ ਦੇਵਾਂਗੇ।
ਸ਼ੁਕਰ। ਕੈਪਟਨ ਗੁਲਾਬ ਸਿੰਘ ਜੀ, ਤੁਸੀਂ ਐਜ ਏ ਫੌਜ ਚੋਂ ਰਿਟਾਇਰਡ ਹੋ, ਕੈਪਟਨ ਰਿਟਾਇਰਡ ਹੋ, ਅੱਜ ਤੁਸੀਂ ਸ਼ਰਧਾਂਜਲੀ ਦੇਣ ਪਹੁੰਚੇ ਹੋ। ਵੱਖ-ਵੱਖ ਸੰਸਥਾਵਾਂ ਨੇ, ਵੱਖ-ਵੱਖ ਧਾਰਮਿਕ, ਰਾਜਨੀਤਿਕ ਹੋਰ ਲੋਕ ਪਹੁੰਚੇ ਨੇ ਸ਼ਰਧਾਂਜਲੀ ਦੇਣ, ਕਿਵੇਂ ਦੇਖਦੇ ਹੋ ਇਸ ਨੂੰ?
ਜੀ, ਇਹ ਬਾਈ ਤਰੀਕ ਦੀ ਜਿਸ ਦਿਨ ਤੋਂ ਘਟਨਾ ਵਾਪਰੀ ਹੈ, ਮੈਂ ਹੀ ਨਹੀਂ ਇਕੱਲਾ, ਸਾਡੇ ਹਿੰਦੁਸਤਾਨ ਦਾ ਭਾਰਤ ਵਾਸੀ ਜਿਹੜਾ ਇਸ ਭਾਰਤ ਨੂੰ ਪਿਆਰ ਕਰਦਾ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ, ਚਾਹੇ ਉਹ ਕਿਸੇ ਵੀ ਸਮਾਜ ਨਾਲ ਸੰਬੰਧ ਰੱਖਦਾ, ਕਿਸੇ ਜਾਤੀ ਨਾਲ ਸੰਬੰਧ ਰੱਖਦਾ, ਹਰ ਬੰਦੇ ਦਾ ਦਿਲ ਆ ਜਿਹੜਾ ਬਲੂੰਦਰਿਆ ਗਿਆ। ਇਹ ਬਹੁਤ ਦਰਦਨਾਕ ਘਟਨਾ। ਮੈਂ ਇੱਕ ਦੇਸ਼ ਦਾ ਸਾਬਕਾ ਸੈਨਿਕ ਹੋਣ ਦੇ ਨਾਤੇ, ਕਿਉਂਕਿ ਮੈਂ ਫੌਜ ਦੇ ਵਿੱਚ ਕਾਫੀ ਲੰਮੀ ਸੇਵਾ ਕੀਤੀ ਆ, ਮੈਂ ਜੰਮੂ ਕਸ਼ਮੀਰ ਦੇ ਵਿੱਚ ਕਾਫੀ ਲੰਮੀਆਂ ਸੇਵਾਵਾਂ ਨਿਭਾਈਆਂ ਨੇ। ਮੇਰੇ ਦੇਸ਼ ਦੇ, ਚਾਹੇ ਉਹ ਜੰਮੂ ਕਸ਼ਮੀਰ ਦੇ ਐਂਡ ਵਾਲੇ ਕਾਰਨਰ ਤੋਂ ਲੈ ਕੇ ਕਸ਼ਮੀਰ ਟੂ ਕੰਨਿਆ ਕੁਮਾਰੀ ਜਿਹਨੂੰ ਆਪਾਂ ਕਹਿੰਦੇ ਆ, ਕਦੇ ਵੀ ਮੈਂ ਕਿਸੇ ਭਾਰਤੀ ਨੂੰ ਇਹ ਨਹੀਂ ਦੇਖਿਆ ਕਿ ਮੇਰੇ ਦੇਸ਼ ਦੇ ਅੰਦਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ। ਜਦੋਂ ਵੀ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਤਾਂ ਹਰ ਭਾਰਤੀ ਨੂੰ ਦੁੱਖ ਹੁੰਦਾ। ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ
ਤੁਸੀਂ ਐਜ ਏ ਸੈਨਿਕ ਇਸ ਨੂੰ ਫੇਲੀਅਰ ਦੇਖਦੇ ਹੋ ਕਿ ਕਿਤੇ ਨਾ ਕਿਤੇ ਕੋਤਾਹੀ ਵਰਤੀ ਗਈ ਹੈ ਜਾਂ ਕੋਤਾਹੀ ਹੋਈ ਹੈ?
ਦੇਖੋ, ਨੋ ਡਾਊਟ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ, ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਲੂਪ ਹੋਲ ਹੁੰਦਾ ਜਿਹਦਾ ਉਹ ਲੋਕ ਨੇ ਜਿਹੜਾ ਫਾਇਦਾ ਉਠਾਉਂਦੇ ਨੇ। ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਅਗਰ ਕਿਸੇ ਵੀ ਤਰ੍ਹਾਂ ਦੀ ਉੱਥੇ ਸੁਰੱਖਿਆ ਦੇ ਵਿੱਚ ਕੋਈ ਕੁਤਾਹੀ ਹੋਈ ਆ ਜਾਂ ਕਿਸੇ ਸੁਰੱਖਿਆ ਏਜੰਸੀ ਦੇ ਕੋਈ ਆਪਾਂ ਕਹਿੰਦੇ ਲੂਪ ਹੋਲ ਉਹਨਾਂ ਨੂੰ ਮਿਲਿਆ, ਤਾਂ ਇਹਦੇ ਉੱਤੇ ਭਾਰਤ ਸਰਕਾਰ ਨੂੰ, ਕੇਂਦਰੀ ਜਿਹੜਾ ਸਾਡਾ ਗ੍ਰਹਿ ਮੰਤਰਾਲਾ, ਉਹਨੂੰ ਇਹਦੇ ਉੱਤੇ ਬਿਲਕੁਲ ਗਹਿਰਾਈ ਦੇ ਨਾਲ ਕੰਮ ਕਰਨਾ ਚਾਹੀਦਾ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ ਤੇ ਸਾਡੇ ਜਿਹੜੇ ਦੇਸ਼ ਦੇ, ਭਾਰਤ ਦੇ ਜਿਹੜੇ ਲੋਕ ਨੇ, ਉਹ ਸ਼ਾਂਤੀ ਨਾਲ ਰਹਿ ਸਕਣ।
ਅੱਜ ਦਿੜਬਾ ਸ਼ਹਿਰ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ, ਜਿਹੜੇ ਵੱਡੇ ਪੱਧਰ ਦੇ ਨੁਮਾਇੰਦੇ ਸੀ, ਉਹ ਇੱਥੇ ਪਹੁੰਚੇ ਨੇ, ਇੱਕ ਸਾਂਝੇ ਮੰਚ ਤੇ ਇਕੱਠੇ ਹੋਏ ਨੇ, ਆਪਣੇ ਦੁੱਖ ਵਿਅਕਤ ਕੀਤਾ ਹੈ, ਸ਼ਰਧਾਂਜਲੀ ਦਿੱਤੀ ਹੈ, ਕੈਂਡਲ ਮਾਰਚ ਕੱਢਿਆ। ਉਹਨੂੰ ਕਿਵੇਂ ਦੇਖਦੇ ਹੋ ਕਿ ਅਸੀਂ ਰਾਜਨੀਤੀ ਤੋਂ ਹਟ ਕੇ ਵੀ ਇਕੱਠੇ ਹੋ ਸਕਣ ਵਾਲੇ ਭਾਰਤੀ ਲੋਕ ਆ?
ਜੀ, ਇਸ ਚੀਜ਼ ਨੂੰ ਸਾਰੇ ਨੂੰ ਅਸੀਂ ਨੇ ਕੱਲ ਮੈਂ ਕਈ ਬੰਦਿਆਂ ਦੇ ਨਾਲ ਫੋਨ ਤੇ ਗੱਲ ਕੀਤੀ ਸੀ ਕਿ ਜਿਹੜੀ ਘਟਨਾ ਹੋ ਰਹੀ ਹੈ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਆਓ ਆਪਾਂ ਰਲ ਕੇ ਇਕੱਠੇ ਹੋ ਕੇ ਇਸ ਨੂੰ ਇੱਕ ਕੈਂਡਲ ਮਾਰਚ ਦੇ ਰੂਪ ਦੇ ਵਿੱਚ ਆਪਾਂ ਇੱਕ ਰੋਸ ਪ੍ਰਦਰਸ਼ਨ ਆ ਜਿਹੜਾ ਕਰੀਏ। ਤੇ ਉਹ ਜਦੋਂ ਜਿੱਦਾਂ ਜਿੱਦਾਂ ਅੱਗੇ ਇਹ ਖਬਰ ਆ ਜਿਹੜੀ ਫੈਲਦੀ ਗਈ, ਮੈਨੂੰ ਹਰ ਇੱਕ ਪਾਰਟੀ ਦੇ ਮੈਂਬਰ ਨੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ, ਕਿਸੇ ਵੀ ਬੰਦੇ ਨੇ ਨਾ ਨਹੀਂ ਕੀਤੀ ਜਿਨ੍ਹਾਂ ਜਿਨ੍ਹਾਂ ਨਾਲ ਮੇਰੀ ਗੱਲ ਹੋਈ, ਤੇ ਸਾਰੇ ਬੰਦੇ ਅੱਜ ਇੱਥੇ ਪਹੁੰਚ ਕੇ ਉਹਨਾਂ ਨੇ ਏਕਤਾ ਦਾ ਜਿਹੜਾ ਇੱਥੇ ਬਹੁਤ ਵੱਡਾ ਸਬੂਤ ਦਿੱਤਾ। ਤੇ ਅਸੀਂ ਇਸ ਚੀਜ਼ ਨੂੰ ਦੇਖ ਕੇ ਬਹੁਤ ਖੁਸ਼ ਹਾਂ ਕਿ ਸਾਡੇ ਹਿੰਦੁਸਤਾਨ ਦੇ ਵਿੱਚ, ਜਿਵੇਂ ਭੈਣ ਜੀ ਨੇ ਵੀ ਪਹਿਲਾਂ ਕਿਹਾ, ਰਾਜਨੀਤਿਕ ਤੌਰ ਤੇ ਮਤਭੇਦ ਹੋ ਸਕਦੇ ਨੇ, ਪਰ ਭਾਰਤ ਦੇ ਨਾਂ ਦੇ ਉੱਤੇ ਸਾਡੇ ਲੋਕਾਂ ਨੂੰ ਨਾ ਅੱਜ ਤੱਕ ਕੋਈ ਵੰਡ ਸਕਿਆ ਤੇ ਨਾ ਹੀ ਕੋਈ ਅੱਗੇ ਤੋਂ ਵੰਡ ਸਕੇਗਾ। ਇਹ ਸਾਡੇ ਭਾਰਤਾਂ ਦੇ ਏਕਤਾ ਅਤੇ ਭਾਰਤੀਆਂ ਦੇ ਇਕੱਠ ਦਾ ਜਿਹੜਾ ਬਹੁਤ ਵੱਡਾ ਸਬੂਤ ਆ।
ਪ੍ਰਧਾਨ ਜੀ, ਅੱਜ ਵੱਖ-ਵੱਖ ਪਾਰਟੀਆਂ ਵੱਲੋਂ ਪਹਿਲਗਾਮ ਦੇ ਵਿੱਚ ਜਿਹੜਾ ਅੱਤਵਾਦੀ ਹਮਲਾ ਹੋਇਆ ਸੀਗਾ, ਉਹਨਾਂ ਦੇ ਮ੍ਰਿਤਕਾਂ ਨੂੰ ਜਿਹੜੀ ਅੱਜ ਸ਼ਰਧਾਂਜਲੀ ਦੇਣ ਲਈ ਕੈਂਡਲ ਮਾਰਚ ਕੱਢਿਆ ਗਿਆ, ਤੁਸੀਂ ਉਹਦੀ ਸ਼ਮੂਲੀਅਤ ਕੀਤੀ ਹੈ, ਕਿਵੇਂ ਦਾ ਪ੍ਰੋਗਰਾਮ?
ਜੋ ਘਟਨਾ ਹੋਈ ਆ ਪਹਿਲਗਾਮ ਦੇ ਵਿੱਚ, ਬਹੁਤ ਮੰਦਭਾਗੀ ਘਟਨਾ ਹੋਈ ਹੈ। ਜਿਹੜਾ ਸਾਡਾ ਭਾਰਤ ਦੇਸ਼ ਹੈ, ਇਹ ਸਰਬ ਧਰਮ ਸੰਗਮ ਦੇਸ਼ ਹੈ ਸਾਡਾ। ਸਾਰੇ ਭਾਈਚਾਰੇ ਉਰੇ ਬਹੁਤ ਪਿਆਰ, ਸਤਿਕਾਰ, ਸਦਭਾਵਨਾ ਨਾਲ ਇਕੱਠੇ ਰਹਿੰਦੇ ਨੇ। ਜੋ ਫਿਰ ਫਿਰਕਾਵਾਦ ਹੈ, ਅੱਤਵਾਦ ਕਹਿ ਲਓ, ਫਿਰਕਾਵਾਦ ਕਹਿ ਲਓ, ਇਹ ਜੋ ਹਰਕਤਾਂ ਕਰ ਰਹੇ ਨੇ, ਘਿਨਾਉਣੀਆਂ ਹਰਕਤਾਂ, ਇਹ ਬਹੁਤ ਮੰਦਭਾਗੀਆਂ ਨੇ, ਦੇਸ਼ ਨੂੰ ਵੰਡਣ ਵਾਲੀਆਂ ਨੇ। ਜਿਹੜੇ ਅੱਤਵਾਦੀ ਹੁੰਦਾ, ਇਹਦਾ ਕੋਈ ਧਰਮ, ਕੋਈ ਜਾਤ, ਇਹਦੀ ਕੋਈ ਧਰਮ ਜਾਤ ਨਹੀਂ ਹੁੰਦੀ। ਇਹ ਸਿਰਫ ਦੇਸ਼ ਦੇ ਵਿੱਚ ਫਿਰਕਾ ਪ੍ਰਸਤੀ ਕਰਕੇ ਹੀ ਆਪਣਾ ਜੋ ਫਿਰ ਫਿਰਕਾ ਪ੍ਰਸਤੀ ਕਰਕੇ ਰੋਟੀਆਂ ਸੇਕਣੀਆਂ ਚਾਹੁੰਦੇ ਨੇ। ਪਰ ਜੋ ਸਾਡੇ ਲੋਕ ਨੇ, ਇਕਜੁੱਟ ਨੇ, ਇਕੱਠੇ ਨੇ। ਸਾਰੇ ਧਰਮਾਂ ਦੇ ਲੋਕ, ਸਾਰੀਆਂ ਪਾਰਟੀਆਂ ਦੇ ਲੋਕ ਅੱਜ ਇਕੱਠੇ ਹੋ ਕੇ ਬਹੁਤ ਇਹਨਾਂ ਦੀ ਬੁਰਾਈ ਕੀਤੀ ਗਈ ਹੈ।
ਬੀਜੇਪੀ ਦੀ ਕੇਂਦਰ ਦੇ ਵਿੱਚ।